ਚੱਲਦੀ ਹੋਈ ਵੀਡੀਓ ਨੂੰ ਲਾਈਕ ਤੇ ਕਮੈਂਟ ਵੀ ਜ਼ਰੂਰ ਕਰਿਓ। ਅੱਜ ਆਪਾਂ ਤੁਹਾਡੇ ਨਾਲ ਗੱਲ ਕਰਦੇ ਹਾਂ ਪੰਜਾਬ ਦੇ ਮੌਸਮ ਦੀ। ਅੱਜ ਤਰੀਕ ਹੈਗੀ ਆ ਪੰਦਰਾਂ ਫਰਵਰੀ ਦੋ ਹਜ਼ਾਰ ਤੇਈ। ਅੱਜ ਦੇ ਦਿਨ ਪੰਜਾਬ ਦਾ ਮੌਸਮ ਜਾਂ ਆਉਣ ਵਾਲੇ ਦਿਨਾਂ ਵਿੱਚ ਪੰਜਾਬ ਦਾ ਮੌਸਮ ਕਿਹੋ ਜਿਹਾ ਰਹਿ ਸਕਦਾ, ਕਿਉਂਕਿ ਆਉਣ ਵਾਲੇ ਦਿਨਾਂ ਦੇ ਵਿੱਚ ਪੰਜਾਬ ਦੇ ਮੌਸਮ ਦੇ ਵਿੱਚ ਬਦਲਾਵ ਹੋਣ ਜਾ ਰਿਹਾ ਹੈ। ਅੱਜ ਸਵੇਰੇ ਵੇਲੇ ਤਕਰੀਬਨ ਕੱਲ੍ਹ ਤੋਂ ਪੰਜਾਬ ਦਾ ਮੌਸਮ ਸਾਫ਼ ਹੈ ਤੇ ਜਿਵੇਂ ਅੱਗੇ ਕਈ ਦਿਨਾਂ ਦੇ ਵਿੱਚ ਸਵੇਰ ਵੇਲੇ ਹਲਕੀ ਤੋਂ ਦਰਮਿਆਨੀ ਧੁੰਦ ਬਣਦੀ ਸੀਗੀ, ਤਕਰੀਬਨ ਉਸ ਤਰ੍ਹਾਂ ਦਾ ਮਾਹੌਲ ਪੰਜਾਬ ਦੇ ਵਿੱਚ ਕਿਤੇ ਵੀ ਦੇਖਣ ਨੂੰ ਨਹੀਂ ਮਿਲ ਰਿਹਾ। ਸਵੇਰ ਵੇਲੇ ਵੀ ਅੱਜ ਪੰਜਾਬ ਦਾ ਮੌਸਮ ਸਾਫ਼ ਹੈ ਤੇ ਸੋਹਣੀ ਧੁੱਪ ਨਿਕਲੀ ਹੋਈ ਹੈ, ਕੋਈ ਖਾਸ ਬਦਲਾਵ ਨਹੀਂ ਹੈ। ਜਿਵੇਂ ਅੱਗੇ ਪਿਛਲੇ ਕਈ ਦਿਨਾਂ ਤੋਂ ਕੋਹਰਾ ਵੀ ਆਪਾਂ ਦੱਸ ਰਹੇ ਹਾਂ ਕਿ ਹੁਣ ਨਾ ਮਾਤਰ ਪੈਣ ਦੀ ਸੰਭਾਵਨਾ ਹੈ। ਤਕਰੀਬਨ ਸਵੇਰ ਵੇਲੇ ਕੋਹਰਾ ਵੀ ਹੁਣ ਪੰਜਾਬ ਦੇ ਵਿੱਚ ਦੂਰ ਦਿਖਾਈ ਦਿਖਾਈ ਨਹੀਂ ਦੇ ਰਿਹਾ ਤੇ ਜਿਵੇਂ ਅੱਗੇ ਹੱਥ ਪੈਰ ਸੁੰਨ ਹੁੰਦੇ ਸੀਗੇ ਪੰਜਾਬ ਦੇ ਵਿੱਚ, ਉਸ ਤਰ੍ਹਾਂ ਦਾ ਵੀ ਮੌਸਮ ਨਹੀਂ ਦਿਖ ਰਿਹਾ, ਕਿਉਂਕਿ ਗਰਮਾਹਟ ਮੌਸਮ ਦੇ ਵਿੱਚ ਲਗਾਤਾਰ ਆਉਣੀ ਸ਼ੁਰੂ ਹੋ ਚੁੱਕੀ ਹੈ। ਜਿਵੇਂ ਤੁਸੀਂ ਅੱਜ ਦੇਖੋਗੇ, ਸਵੇਰ ਦਾ ਟੈਂਪਰੇਚਰ ਵੀ ਸੱਤ ਅੱਠ ਡਿਗਰੀ ਦੇ ਆਸ-ਪਾਸ ਪੰਜਾਬ ਦਾ ਪੁੱਜ ਚੁੱਕਾ ਹੈ ਤੇ ਦਿਨ ਦੇ ਟੈਂਪਰੇਚਰ ਦੀ ਵੀ ਗੱਲ ਕਰੀਏ ਤਾਂ ਇਹ ਪੱਚੀ ਡਿਗਰੀ ਤੋਂ ਕੱਲ੍ਹ ਦਾ ਪਾਰ ਕਰ ਚੁੱਕਾ ਹੈ ਪੰਜਾਬ ਦਾ ਮੌਸਮ। ਤੇ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜਾ ਇਹ ਪੰਜਾਬ ਦਾ ਮੌਸਮ ਇੰਨੀ ਗਰਮੀ ਹੋ ਰਹੀ ਹੈ, ਇਹ ਜਿਹੜਾ ਸਿਸਟਮ ਆ ਰਿਹਾ ਹੈ ਇੱਕ ਅਠਾਰਾਂ, ਉੱਨੀ, ਵੀਹ, ਇੱਕੀ ਦੇ ਆਸ-ਪਾਸ, ਉਹਨੂੰ ਮਜ਼ਬੂਤ ਕਰਦਾ ਹੋਇਆ ਦਿਖਾਈ ਦੇ ਰਿਹਾ ਹੈ। ਆਉਣ ਵਾਲੇ ਦਿਨਾਂ ਦੇ ਵਿੱਚ ਪੰਜਾਬ ਦੇ ਵਿੱਚ ਵੱਡੀ ਪੱਧਰ ਤੇ ਮੀਂਹ ਪਵੇਗਾ ਤੇ ਨਾਲ ਇਹ ਵੀ ਉਮੀਦ ਕੀਤੀ ਜਾ ਸਕਦੀ ਹੈ ਕਿ ਗੜੇਮਾਰੀ ਵੀ ਹੋਣ ਦੀ ਸੰਭਾਵਨਾ ਵੱਡੇ ਪੱਧਰ ਤੇ ਬਣ ਰਹੀ ਹੈ। ਅੱਜ ਤਕਰੀਬਨ ਪੰਜਾਬ ਦਾ ਮੌਸਮ ਸਾਰਾ ਹੀ ਦਿਨ ਸਾਫ਼ ਰਹਿਣ ਦੀ ਸੰਭਾਵਨਾ ਹੈ ਤੇ ਦੁਪਹਿਰ ਵੇਲੇ ਗਰਮੀ ਵੀ ਚੰਗੀ ਮਹਿਸੂਸ ਹੋਵੇਗੀ ਤੇ ਟੈਂਪਰੇਚਰ ਪੱਚੀ ਛੱਬੀ ਡਿਗਰੀ ਤੋਂ ਪਾਰ ਕਰ ਜਾਵੇਗਾ। ਆਉਣ ਵਾਲੇ ਦਿਨਾਂ ਦੇ ਵਿੱਚ ਵੀ ਹਾਲਾਤ ਪੰਜਾਬ ਦੇ ਕੋਈ ਸੁਖਾਵੇਂ ਨਹੀਂ ਬਣ ਰਹੇ, ਕਿਉਂਕਿ ਪੰਦਰਾਂ, ਸੋਲਾਂ ਤੇ ਸਤਾਰਾਂ ਇਹ ਤਿੰਨ ਦਿਨ ਪੰਜਾਬ ਦੇ ਵਿੱਚ ਜਿੰਨਾ ਮੌਸਮ ਗਰਮ ਹੋਵੇਗਾ, ਉਨਾ ਹੀ ਵੱਡੀ ਪੱਧਰ ਤੇ ਮੀਂਹ ਦੀ ਸੰਭਾਵਨਾ ਬਣ ਰਹੀ ਹੈ। ਅਠਾਰਾਂ, ਉੱਨੀ, ਵੀਹ ਤੇ ਇੱਕੀ ਇਹ ਚਾਰ ਦਿਨ ਪੰਜਾਬ ਦੇ ਵਿੱਚ ਬੱਦਲਵਾਈ ਸ਼ੁਰੂ ਹੋਵੇਗੀ ਤੇ ਮੀਂਹ ਪੈਣ ਦੀ ਸੰਭਾਵਨਾ ਹੈ। ਉੱਨੀ ਤੇ ਵੀਹ ਤਰੀਕ ਪੰਜਾਬ ਦੇ ਵਿੱਚ ਮੁੱਖ ਮੀਂਹ ਦੀ ਆ ਰਹਿਣ ਦੀ ਸੰਭਾਵਨਾ ਹੈ। ਇਹਨਾਂ ਦੇ ਵਿੱਚ ਜਿੱਥੇ ਜ਼ਿਆਦਾਤਰ ਮੌਜੂਦਾ ਸਮੇਂ ਦੇ ਵਿੱਚ ਕਾਰਵਾਈਆਂ ਹੋਣਗੀਆਂ, ਉਹ ਜ਼ਿਲ੍ਹਿਆਂ ਦੀ ਆਪਾਂ ਗੱਲ ਕਰਦੇ ਹਾਂ। ਸਭ ਤੋਂ ਪਹਿਲਾਂ ਅਠਾਰਾਂ ਤਰੀਕ ਨੂੰ ਪਹਾੜਾਂ ਦੇ ਵਿੱਚ ਅਸਰ ਬੱਦਲਵਾਈ ਦਾ ਸ਼ੁਰੂ ਹੋਵੇਗਾ ਹਿਮਾਚਲ ਤੇ ਜੰਮੂ ਦੇ ਪਾਸੇ, ਤੇ ਪੰਜਾਬ ਦੇ ਨਾਲ ਲੱਗਦੇ ਇਲਾਕੇ ਪਠਾਨਕੋਟ ਹੋ ਗਿਆ, ਗੁਰਦਾਸਪੁਰ, ਤਰਨਤਾਰਨ, ਅੰਮ੍ਰਿਤਸਰ, ਹੁਸ਼ਿਆਰਪੁਰ, ਰੂਪਨਗਰ, ਆਪਣਾ ਜਲੰਧਰ, ਕਪੂਰਥਲਾ, ਇਹਨਾਂ ਇਲਾਕਿਆਂ ਦੇ ਵਿੱਚ ਅੱਸੀ ਤੋਂ ਨੱਬੇ ਪਰਸੈਂਟ ਇਲਾਕਿਆਂ ਦੇ ਵਿੱਚ ਵੱਡੇ ਪੱਧਰ ਤੇ ਮੀਂਹ ਪੈਣ ਦੀ ਸੰਭਾਵਨਾ ਬਣੀ ਹੋਈ ਹੈ। ਤੇ ਨਾਲ ਲੱਗਦੇ ਇਲਾਕੇ ਜਿਵੇਂ ਪਟਿਆਲਾ ਹੋ ਗਿਆ, ਚੰਡੀਗੜ੍ਹ, ਨਵਾਂ ਸ਼ਹਿਰ, ਆਪਣੇ ਲੁਧਿਆਣਾ ਹੋ ਗਿਆ, ਮਲੇਰਕੋਟਲਾ ਜਾਂ ਇਹ ਇਲਾਕਿਆਂ ਦੇ ਵਿੱਚ ਹਲਕੇ ਤੋਂ ਦਰਮਿਆਨਾ ਤੇ ਕਿਤੇ ਕਿਤੇ ਚੰਗਾ ਮੀਂਹ ਵੀ ਪਵੇਗਾ ਤੇ ਨਾਲ ਗੜੇਮਾਰੀ ਇਹਨਾਂ ਇਲਾਕਿਆਂ ਦੇ ਵਿੱਚ ਵੀ ਹੋ ਸਕਦੀ ਹੈ। ਤੇ ਮਾਲਵੇ ਦੇ ਇਲਾਕੇ ਜਿਹੜੇ ਰਹਿ ਗਏ, ਸੰਗਰੂਰ ਹੋ ਗਿਆ, ਬਠਿੰਡਾ ਹੋ ਗਿਆ ਜਾਂ ਆਪਣਾ ਫਾਜ਼ਿਲਕਾ, ਮੁਕਤਸਰ ਏਰੀਆ, ਅਬੋਹਰ ਵਾਲੀ ਸਾਈਡ, ਇਹਨਾਂ ਦੇ ਵਿੱਚ ਵੀ ਥੋੜ੍ਹਾ ਜਿਹਾ, ਜਿਵੇਂ ਉੱਪਰਲਿਆਂ ਦੇ ਵਿੱਚ ਸੌ ਪਰਸੈਂਟ ਆ, ਇਹਨਾਂ ਦੇ ਵਿੱਚ ਸੱਠ ਤੋਂ ਸੱਤਰ ਪਰਸੈਂਟ ਮੀਂਹ ਪੈਣ ਦੀ ਸੰਭਾਵਨਾ ਹੈ। ਅਤੇ ਮੀਂਹ ਦੇ ਨਾਲ ਨਾਲ ਇਹਨਾਂ ਦੇ ਇਲਾਕਿਆਂ ਦੇ ਵਿੱਚ ਜਿਵੇਂ ਕਈ ਵਾਰ ਗੜੇਮਾਰੀ ਵੀ ਹੋ ਜਾਂਦੀ ਆ ਵੱਡੇ ਪੱਧਰ 'ਤੇ ਮਾਲਵੇ ਦੇ ਕਈ ਇਲਾਕਿਆਂ ਦੇ ਵਿੱਚ ਉਸ ਤਰ੍ਹਾਂ, ਅਤੇ ਨਾਲ ਹੀ ਆਪਣੇ ਇੱਧਰ ਪੁਆਧ ਖੇਤਰ ਹੋ ਗਿਆ, ਚੰਡੀਗੜ੍ਹ ਹੋ ਗਿਆ, ਡੇਰਾਬੱਸੀ, ਇੱਧਰਲੀ ਸਾਈਡ 'ਤੇ ਵੀ ਵੱਡੇ ਪੱਧਰ 'ਤੇ ਗੜੇਮਾਰੀ ਹੋਣ ਦੀ ਸੰਭਾਵਨਾ ਬਣ ਰਹੀ ਹੈ। ਕੁੱਲ ਮਿਲਾ ਕੇ ਗੱਲ ਕਰੀਏ ਤਾਂ ਅਠਾਰਾਂ ਤੋਂ ਇਹ ਮੀਂਹ ਦੀਆਂ ਕਾਰਵਾਈਆਂ ਪੰਜਾਬ ਦੇ ਵਿੱਚ ਸ਼ੁਰੂ ਹੋਣਗੀਆਂ। ਅਠਾਰਾਂ ਤੋਂ ਪਹਾੜਾਂ ਦੇ ਵਿੱਚ ਬੱਦਲਵਾਈ ਬਣਨੀ ਸ਼ੁਰੂ ਹੋਵੇਗੀ। ਉੱਨੀ ਅਤੇ ਵੀਹ ਇਹ ਦੋ ਦਿਨ ਪੰਜਾਬ ਦੇ ਵਿੱਚ ਬੱਦਲਵਾਈ ਦੇ ਮੁੱਖ ਰਹਿਣਗੇ। ਇੱਕੀ ਤੋਂ ਬਾਅਦ ਥੋੜ੍ਹਾ ਜਿਹਾ ਮੌਸਮ ਸਾਫ਼ ਹੋਣਾ ਸ਼ੁਰੂ ਹੋਵੇਗਾ ਅਤੇ ਬਾਅਦ ਵਿੱਚ ਤਕਰੀਬਨ ਪੰਜਾਬ ਦਾ ਮੌਸਮ ਸਾਫ਼ ਰਹੇਗਾ। ਅਤੇ ਉੱਨੀ, ਵੀਹ, ਇੱਕੀ ਇਹ ਤਿੰਨ ਦਿਨ ਪੰਜਾਬ ਦੇ ਵਿੱਚ ਵੱਡੇ ਪੱਧਰ 'ਤੇ ਮੀਂਹ ਪੈਣ ਦੀ ਸੰਭਾਵਨਾ ਬਣ ਰਹੀ ਹੈ। ਜਿੰਨੀ ਆਹ ਆਪਣੇ ਜਿਹੜੇ ਹੁਣ ਦਿਨ ਆਉਣਗੇ, ਸੋਲਾਂ ਸਤਾਰਾਂ ਨੂੰ ਗਰਮੀ ਪਵੇਗੀ, ਉੱਨੀ ਵੱਡੀ ਪੱਧਰ 'ਤੇ ਮੀਂਹ ਲਈ ਮੌਸਮ ਤਿਆਰ ਹੋਵੇਗਾ। ਦੂਜੀ ਗੱਲ ਇੱਕ ਹੋਰ ਜ਼ਰੂਰ ਕਰਨੀ ਚਾਹੀਦੀ ਹੈ ਕਿ ਪੰਜਾਬ ਦੇ ਵਿੱਚ ਕਿਸਾਨੀ ਅੰਦੋਲਨ ਵੀ ਲਗਾਤਾਰ ਚੱਲ ਰਿਹਾ ਹੈ। ਸਾਰਿਆਂ ਨੂੰ ਉੱਥੇ ਜ਼ਰੂਰ ਸਪੋਰਟ ਕਰਨੀ ਚਾਹੀਦੀ ਹੈ, ਸਾਥ ਦੇਣਾ ਚਾਹੀਦਾ ਹੈ ਅਤੇ ਜ਼ਰੂਰ ਉੱਥੇ ਪਹੁੰਚਣਾ ਚਾਹੀਦਾ ਹੈ, ਕਿਉਂਕਿ ਤੁਸੀਂ ਪਿਛਲੇ ਕਈ ਦਿਨਾਂ ਤੋਂ ਦੇਖ ਰਹੇ ਹਾਂ ਕਿ ਉੱਥੇ ਹਾਲਾਤ ਨਾਜ਼ੁਕ ਬਣੇ ਹੋਏ ਹਨ। ਕਿਸਾਨਾਂ ਦੀ ਦਿੱਲੀ ਦੇ ਨਾਲ ਜ਼ਰੂਰ ਗੱਲਬਾਤ ਚੱਲ ਰਹੀ ਹੈ ਕੇਂਦਰੀ ਮੰਤਰੀਆਂ ਦੇ ਨਾਲ, ਪਰ ਹੱਲ ਮੌਜੂਦਾ ਸਮੇਂ ਦੇ ਵਿੱਚ ਨਿਕਲਦਾ ਹੋਇਆ ਕੋਈ ਵੀ ਦਿਖਾਈ ਨਹੀਂ ਦੇ ਰਿਹਾ। ਅੱਜ ਵੀ ਸ਼ਾਇਦ ਮੀਟਿੰਗਾਂ ਦਾ ਦੌਰ ਚੱਲ ਰਿਹਾ ਹੈ। ਕਿਸਾਨਾਂ ਦੇ ਉੱਪਰ ਲਗਾਤਾਰ ਅੱਥਰੂ ਗੈਸ ਜਾਂ ਰਬੜ ਦੀਆਂ ਗੋਲੀਆਂ ਜਿਹੜੀਆਂ ਬਣੀਆਂ ਹੁੰਦੀਆਂ ਹਨ, ਉਹ ਚਲਾਈਆਂ ਜਾ ਰਹੀਆਂ ਹਨ। ਕਾਫੀ ਜ਼ਖਮੀ ਵੀ ਹੋਏ ਹਨ ਅਤੇ ਥੋੜ੍ਹਾ ਬਹੁਤਾ ਜਿੱਦਾਂ ਡੰਡਾ, ਲਾਠੀ ਸੋਟਾ ਵੀ ਲਗਾਤਾਰ ਲਾਠੀ ਚਾਰਜ ਵੀ ਹਲਕਾ ਹਲਕਾ ਹੋ ਰਿਹਾ ਹੈ, ਦੱਸਿਆ ਜਾ ਰਿਹਾ ਹੈ। ਸਾਨੂੰ ਉੱਤੋਂ ਆਪਣੇ ਸਮਝਦਾਰੀ ਦੇ ਨਾਲ ਕੰਮ ਲੈ ਕੇ ਅੱਗੇ ਜ਼ਰੂਰ ਵਧਣਾ ਚਾਹੀਦਾ ਹੈ। ਹੁੱਲੜਬਾਜ਼ੀ ਜਿਹੜੇ ਉੱਥੇ ਕਰਦੇ ਹਨ, ਉਹ ਜ਼ਰੂਰ ਖਾਸ ਖਿਆਲ ਰੱਖਣਾ ਚਾਹੀਦਾ, ਕਿਉਂਕਿ ਜਿਵੇਂ ਦੱਸਦੇ ਆ ਕਿ ਆਪਣੇ ਭੇਸ ਦੇ ਵਿੱਚ ਸਰਕਾਰੀ ਏਜੰਸੀਆਂ ਦੇ ਕਈ ਬੰਦੇ ਆ ਕੇ ਹੁੱਲੜਬਾਜ਼ੀ ਕਰਦੇ ਆ, ਜਿਹਦੇ ਨਾਲ ਕਿਸਾਨਾਂ ਦਾ ਵੀ ਨੁਕਸਾਨ ਜ਼ਰੂਰ ਹੁੰਦਾ ਆ ਅਤੇ ਆਪਣੀ ਜਿਹੜੀ ਸਾਖ ਬਣੀ ਹੁੰਦੀ ਆ ਉਹਦਾ ਵੀ ਦੁਸ਼ਟ ਪ੍ਰਭਾਵ ਪੈਂਦਾ ਆ, ਕਿਉਂਕਿ ਸਾਹਮਣੇ ਜਿਹੜੇ ਹੁੰਦੇ ਨੇ ਕਿਸਾਨਾਂ ਦੇ, ਉਹ ਵੀ ਆਪਣੇ ਹੀ ਬੰਦੇ ਹੁੰਦੇ ਹਨ, ਕਿਉਂਕਿ ਸਰਕਾਰ ਦਾ ਤਾਂ ਉੱਥੇ ਕੋਈ ਪੁਲਿਸ ਦੇ ਵਿੱਚ ਵੀ ਆਪਣੇ ਹੀ ਆ, ਆਪਾਂ ਇੱਕ ਦੂਜੇ ਦੇ ਹੀ ਲਾਠੀ ਚਾਰਜ ਜਾਂ ਕੁੱਟ ਕੁਟਾਪਾ ਕਰਦੇ ਰਹਿੰਦੇ ਆ। ਕਾਫੀ ਜਥੇਬੰਦੀਆਂ ਅਜੇ ਇਸ ਅੰਦੋਲਨ ਦੇ ਵਿੱਚ ਸਾਥ ਨਹੀਂ ਦੇ ਰਹੀਆਂ, ਕਿਉਂਕਿ ਕੁਝ ਕੁ ਜਥੇਬੰਦੀਆਂ ਹੀ ਉੱਥੇ ਦਿੱਲੀ ਨੂੰ ਜਾਣ ਲਈ ਤਿਆਰ ਹੋਈਆਂ ਨੇ ਅਤੇ ਆਪਣੇ ਕਈ ਜਥੇਬੰਦੀਆਂ ਨੇ ਆਪੋ ਆਪਣੇ ਵੱਖਰੇ ਵੱਖਰੇ ਪ੍ਰੋਗਰਾਮ ਦਿੱਤੇ ਹਨ। ਜਿਵੇਂ ਅੱਜ ਰੇਲਵੇ ਲਾਈਨਾਂ ਦਾ ਵੀ ਬੰਦ ਕਰਨ ਦਾ ਇਹਨਾਂ ਨੇ ਦੱਸਿਆ ਹੋਇਆ ਆ, ਅਤੇ ਕੁਝ ਕੁ ਜਥੇਬੰਦੀਆਂ ਨੇ ਅੱਜ ਆਪਣੇ ਬਲਾਕ ਪੱਧਰ ਜਾਂ ਜ਼ਿਲ੍ਹੇ ਪੱਧਰ 'ਤੇ ਰੋਸ ਧਰਨੇ ਵੀ ਪੰਜਾਬ ਲਈ ਜਾਰੀ ਕੀਤੇ ਹੋਏ ਹਨ। ਆਪਾਂ ਨੂੰ ਇਹ ਜ਼ਰੂਰ ਦੇਖਣਾ ਚਾਹੀਦਾ ਹੈ ਕਿ ਸਾਰੇ ਜਥੇਬੰਦੀਆਂ ਨੂੰ ਇੱਕ ਇਕੱਠੇ ਹੋ ਕੇ ਪਹਿਲੇ ਵਾਂਗੂ ਸਾਥ ਇੱਕ ਦੂਜੇ ਦਾ ਦੇਣਾ ਚਾਹੀਦਾ ਹੈ। ਅਤੇ ਤੀਸਰੀ ਗੱਲ ਇੱਕ ਇਹ ਵੀ ਚਾਹੀਦੀ ਹੈ ਕਿ ਪਿਛਲੇ ਵੇਰੀ ਦੇ ਵਾਂਗੂ ਜਿਵੇਂ ਬੇਲੋੜੇ ਫੰਡ ਜਾਂ ਬੇਲੋੜੇ ਪੈਸੇ ਇਕੱਠੇ ਕੀਤੇ ਗਏ ਸਨ, ਉਸ 'ਤੇ ਵੀ ਦੇਖਣਾ ਚਾਹੀਦਾ, ਕਿਉਂਕਿ ਫਿਰ ਮੁੜ ਕੇ ਰੌਲਾ ਪੈਂਦਾ ਕਿ ਇਹ ਪੈਸੇ ਖਾ ਗਏ। ਆਪਾਂ ਨੂੰ ਉਨੇ ਕੁ ਪੈਸੇ ਦੇਣੇ ਚਾਹੀਦੇ ਜਿੰਨੇ ਕਿ ਇਹ ਅੰਦੋਲਨ ਚੱਲ ਸਕੇ ਜਾਂ ਜਿੰਨੀਆਂ ਕੁ ਉੱਥੇ ਮੌਕੇ 'ਤੇ ਜ਼ਰੂਰਤਾਂ ਹੁੰਦੀਆਂ ਨੇ ਉਹ ਪੂਰੀਆਂ ਕੀਤੀਆਂ ਜਾਣ, ਜਾਂ ਕਿਸੇ ਦੇ ਸੱਟ ਫੇਟ ਲੱਗਦੀ ਹੈ ਕਿ ਦਵਾ ਦਾਰੂ ਦਿੱਤੀ ਜਾ ਸਕੇ। ਉਸ ਤੋਂ ਇਲਾਵਾ ਵਾਧੂ ਪੈਸਾ ਨਾ ਕਿਸਾਨ ਜਥੇਬੰਦੀਆਂ ਨੂੰ ਦੇਣਾ ਚਾਹੀਦਾ ਹੈ, ਨਾ ਹੀ ਲੋਕਾਂ ਨੂੰ ਉੱਥੇ ਦੇਣਾ ਚਾਹੀਦਾ ਹੈ। ਸੋ ਸਾਰਿਆਂ ਨੂੰ ਜ਼ਰੂਰ ਕਿਸਾਨ ਜਥੇਬੰਦੀਆਂ ਦਾ ਸਾਥ ਦੇਣਾ ਚਾਹੀਦਾ ਅਤੇ ਸ਼ੰਭੂ ਬਾਰਡਰ ਅਤੇ ਖਨੌਰੀ ਬਾਰਡਰ 'ਤੇ ਵੱਧ ਤੋਂ ਵੱਧ ਜ਼ਰੂਰ ਪਹੁੰਚਣਾ ਚਾਹੀਦਾ ਹੈ।